Sohi P B ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਆਪਾਂ ਗੱਲ ਕਰਨੀ ਹੈ ਬਾਸਮਤੀ ਪੰਦਰਾਂ ਸੌ ਨੌਂ ਬਾਰੇ। ਜਿੱਦਾਂ ਕਿ ਜਿਹੜੇ ਭਰਾਵਾਂ ਨੇ ਬਾਸਮਤੀ ਪੰਦਰਾਂ ਸੌ ਨੌਂ ਖੇਤਾਂ ਦੇ ਵਿੱਚ ਲਾਈ ਵੀ ਆ, ਉਹ ਆਪਸ ਦੇ ਵਿੱਚ ਇੱਕ ਉਹਨਾਂ ਦੇ ਵਿੱਚ ਇੱਕ ਚਰਚਾ ਛਿੜੀ ਵੀ ਆ ਵੀ ਜਿਹੜਾ ਬਾਸਮਤੀ ਦਾ, ਜਿੱਦਾਂ ਤੁਸੀਂ YouTube ਤੇ ਦੇਖ ਲਓ ਵੀ ਹੁਣੀ ਸੋਸ਼ਲ ਮੀਡੀਆ ਤੇ ਜਿਹੜੀਆਂ ਬਾਸਮਤੀ ਦੇ ਰੇਟਾਂ ਦੀਆਂ ਵੀਡੀਓ ਬਹੁਤ ਦੇਖਣ ਨੂੰ ਮਿਲ ਰਹੀਆਂ, ਜਿਹਦੇ ਵਿੱਚ ਬਾਸਮਤੀ ਦਾ ਜਿਹੜਾ ਰੇਟ ਹੈ ਉਹ ਅਠਾਰਾਂ ਸੌ ਤੋਂ ਲੈ ਕੇ ਬਾਈ ਤੇਈ ਸੌ ਰੁਪਏ ਤੱਕ ਰੇਟ ਚੱਲ ਰਿਹਾ, ਜਿਹੜਾ ਬਹੁਤ ਬਾਸਮਤੀ ਦੇ ਹਿਸਾਬ ਨਾਲ ਘੱਟ ਹੈ। ਇਹ ਰੇਟ ਘਟਣ ਦੇ ਪਿੱਛੇ ਕਾਰਨ ਕੀ ਹੈ, ਅੱਗੇ ਸੀਜ਼ਨ ਦੇ ਵਿੱਚ ਰੇਟ ਕਿੱਦਾਂ ਦਾ ਰਹੂਗਾ, ਵੀਡੀਓ 'ਚ ਆਪਾਂ ਪੂਰੀ ਗੱਲ ਕਰਾਂਗੇ ਵੀ ਹੁਣ ਰੇਟ ਕਿਉਂ ਘੱਟ ਆ, ਅੱਗੇ ਕੀ ਰੇਟ ਹੋ ਸਕਦਾ। ਵੀਡੀਓ 'ਚ ਤੁਸੀਂ ਬਣੇ ਰਹੋ ਤੇ ਜਿਹੜੇ ਭਰਾ ਆਪਣੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਵੀ ਕਰ ਦਿਓ ਜਰੂਰ। ਤੇ ਵੀਡੀਓ 'ਚ ਗੱਲ ਕਰਦੇ ਹਾਂ ਆਪਾਂ ਬਾਸਮਤੀ ਰੇਟਾਂ ਬਾਰੇ। ਜਿੱਦਾਂ ਹੁਣ ਜਿਹੜਾ ਬਾਸਮਤੀ ਦਾ ਰੇਟ ਚੱਲ ਰਿਹਾ ਵੀ ਅਠਾਰਾਂ ਸੌ ਤੋਂ ਲੈ ਕੇ ਬਾਈ ਤੇਈ ਸੌ ਜਾਂ ਚੌਵੀ ਸੌ, ਸਾਢੇ ਚੌਵੀ ਸੌ ਤੱਕ ਹਾਈਐਸਟ ਰੇਟ ਚੱਲ ਰਿਹਾ। ਸੋ ਬਹੁਤ ਬੰਦੇ ਜਿਨ੍ਹਾਂ ਨੇ ਬਾਸਮਤੀ ਲਾਈ ਉਹ ਹੁਣ ਘਬਰਾਹਟ ਦੇ ਵਿੱਚ ਆ ਵੀ ਬਾਈ ਯਾਰ ਕਿਤੇ ਅਸੀਂ ਪੰਗਾ ਤਾਂ ਨਹੀਂ ਕਰ ਲਿਆ ਜਿਹੜੀ ਬਾਸਮਤੀ ਲਾ ਕੇ ਵੀ ਜਿਹੜਾ ਇੰਨਾ ਰੇਟ ਘਟ ਗਿਆ, ਕਿਉਂਕਿ ਇਸ ਰੇਟ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਬਾਸਮਤੀ ਫਿਰ ਤਾਂ ਪਰਮਲ ਝੋਨੇ ਨਾਲੋਂ ਵੀ ਪੰਦਰਾਂ ਵੀਹ ਹਜ਼ਾਰ ਰੁਪਈਆ ਥੱਲੇ ਰਹਿ ਜੂਗੀ ਕਿੱਲੇ ਦੇ ਹਿਸਾਬ ਨਾਲ। ਪਰ ਜਿਨ੍ਹਾਂ ਨੇ ਬਾਸਮਤੀ ਲਾਈ ਆ ਉਹਨਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਬਾਈ। ਘਬਰਾਉਣ ਦੀ ਲੋੜ ਇਸ ਕਰਕੇ ਨਹੀਂ ਕਿਉਂਕਿ ਬਾਸਮਤੀ ਦਾ ਤੁਸੀਂ ਸ਼ੁਰੂ ਤੋਂ ਰਿਕਾਰਡ ਕੱਢ ਕੇ ਦੇਖ ਲਓ ਵੀ ਜਿਹੜੀ ਬਾਸਮਤੀ ਹੈ, ਜੇ ਬਾਸਮਤੀ ਵਿੱਚ ਕੋਈ ਸਮੱਸਿਆ ਆ ਗਈ ਜਾਂ ਝੰਡਾ ਰੋਗ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਫਸਲੀ ਨੁਕਸਾਨ ਇਹਦਾ ਹੋ ਗਿਆ, ਮੌਸਮ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਜਾਂ ਕਿਸੇ ਬਿਮਾਰੀ ਨੇ ਨੁਕਸਾਨ ਕਰਤਾ ਜਿਹੜੀ ਬਾਸਮਤੀ ਹੈ, ਉਦੋਂ ਘਾਟਾ ਪਾਉਂਦੀ ਹੈ। ਨਹੀਂ ਜਿਹੜਾ ਬਾਸਮਤੀ ਨੇ ਅੱਜ ਤੱਕ ਕਦੇ ਵੀ ਬਾਈ, ਆਪਾਂ ਤਾਂ ਆਪਣੇ ਖੇਤ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਲਾਉਂਦੇ ਨੇ, ਬਾਸਮਤੀ ਨੇ ਕਦੇ ਪਰਮਲ ਨਾਲੋਂ ਘਾਟਾ ਨਹੀਂ ਪਾਇਆ ਹੈਗਾ, ਖਾਸ ਕਰਕੇ ਪੰਦਰਾਂ ਸੌ ਨੌਂ ਵੈਰਾਈਟੀ ਨੇ। ਪੰਦਰਾਂ ਸੌ ਨੌਂ ਵੈਰਾਈਟੀ ਜੇ ਆਪਣੇ ਖੇਤ ਦੇ ਵਿੱਚ ਬਿਲਕੁਲ ਚੰਗੀ ਰਾਜ ਵੀ, ਜਿੱਦਾਂ ਹੁਣ ਤੀਹ ਦਿਨ ਦੀ ਵੈਰਾਈਟੀ ਇੱਕ ਮਹੀਨੇ ਦੀ ਆਪਣੇ ਹਲੇ ਤੱਕ ਮਹਾਰਾਜ ਦੀ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਖੜੀ ਹੈ। ਜੇ ਝੋਨਾ ਐਂਡ ਤੱਕ ਵੱਢਣ ਤੱਕ ਪੂਰਾ ਟੌਪ ਦਾ ਰਹਿ ਗਿਆ, ਤੇਈ ਚੌਵੀ ਕੁਆਂਟਲ ਝਾੜ ਜੇ ਦੇ ਗਿਆ, ਮੰਨ ਕੇ ਚਲੋ ਵੱਧ ਤੋਂ ਵੱਧ ਹਾਈਐਸਟ ਪੱਚੀ ਕੁਆਂਟਲ ਝਾੜ ਵੀ ਦੇ ਗਿਆ, ਤਾਂ ਤੁਹਾਨੂੰ ਜਿਹੜੀ ਪਰਮਲ ਨਾਲੋਂ ਕਦੇ ਪਿੱਛੇ ਨਹੀਂ ਰਹਿੰਦੀ ਹੈਗੀ। ਸੋ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਜਿਹੜੇ ਰੇਟ ਹੁਣ ਰੇਟ ਕਿਹੜੀ ਗੱਲੋਂ ਜਿਹੜੇ ਮਾਰਕੀਟ ਦੇ ਵਿੱਚ ਜਿਹੜੇ ਪੰਦਰਾਂ ਸੌ ਨੌਂ ਦੇ ਘਟੇ ਵੇ ਆ, ਪੰਦਰਾਂ ਸੌ ਨੌਂ ਰੇਟ ਘਟਣ ਦਾ ਬਾਈ ਮੇਨ ਕਾਰਨ ਆ ਵੀ ਦੇਖੋ, ਇੱਕ ਤਾਂ ਆਫ ਸੀਜ਼ਨ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਮਝਦਾਰ ਆ ਵੀ ਆਫ ਸੀਜ਼ਨ ਦੇ ਵਿੱਚ ਜਿਹੜਾ ਝੋਨਾ ਬਾਸਮਤੀ ਜਾਂ ਕੋਈ ਵੀ ਬਾਸਮਤੀ ਆ, ਠੀਕ ਹੈ, ਉਹ ਵਿਕਦਾ ਆਪਣਾ ਕੁਆਲਿਟੀ ਦੇ ਆਧਾਰ ਤੇ ਬਾਸਮਤੀ ਦਾ, ਕਿਉਂਕਿ ਪੱਕਾ ਐਮ ਐਸ ਪੀ ਕੋਈ ਨਹੀਂ ਹੈਗਾ। ਤੁਹਾਨੂੰ ਵੀ ਪਤਾ ਵੀ ਜਿਹੜੀ ਬਾਸਮਤੀ ਹੈ ਸ਼ੁਰੂ ਤੋਂ ਜਿਹੜੀ ਕੁਆਲਿਟੀ 'ਤੇ ਡਿਪੈਂਡ ਕਰਦੀ ਹੈ। ਜਿੱਦਾਂ ਤੁਹਾਡੀ ਬਾਸਮਤੀ ਦੀ ਜਿਹੜੀ ਕੁਆਲਿਟੀ ਵਧੀਆ ਹੋਊਗੀ, ਉੱਦਾਂ ਉੱਦਾਂ ਜਿਹੜਾ ਤੁਹਾਨੂੰ ਰੇਟ ਮਿਲਣਾ, ਠੀਕ ਆ। ਹੁਣ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਬਾਸਮਤੀ ਹੁਣ ਮੰਡੀਆਂ ਦੇ ਵਿੱਚ ਆ ਰਹੀ ਹੈ ਆਫ ਸੀਜ਼ਨ ਦੇ ਵਿੱਚ, ਉਹਨਾਂ ਕਿਸਾਨਾਂ ਨੇ ਕੀ ਕਰਨਾ, ਹੁਣ ਕਾਹਲੀ ਦੇ ਵਿੱਚ ਉਹ ਬਾਸਮਤੀ ਜਿਹੜੀ ਉਹ ਵੱਢਣ ਲੱਗੇ ਵੇ, ਵੱਢ ਕੇ ਉਹਨਾਂ ਨੇ ਦੁਬਾਰੇ ਜਿਹੜੀ ਬਾਸਮਤੀ ਪੰਦਰਾਂ ਸੌ ਨੌਂ ਹੀ ਟਰਾਂਸਪਲਾਂਟ ਕਰਨੀ ਹੈ। ਕਿਉਂਕਿ ਮੈਂ ਇੱਕ ਭਰਾ ਦੀ ਵੀਡੀਓ ਦੇਖੀ ਹੈ ਹਰਿਆਣੇ ਤੋਂ, ਉਹ ਬੰਦਾ ਕਿਸਾਨ ਨੂੰ ਪੁੱਛ ਰਿਹਾ ਵੀ ਜਿਹੜੀ ਬਾਸਮਤੀ ਹੁਣ ਤੁਸੀਂ ਵੱਢ ਲਈ, ਇਹਦੇ ਤੋਂ ਬਾਅਦ ਖੇਤ ਦੇ ਵਿੱਚ ਕੀ ਲਾਉਣਾ, ਤੇ ਉਹ ਕਹਿੰਦਾ ਵੀ ਅਸੀਂ ਦੁਬਾਰਾ ਜਿਹੜੀ ਬਾਸਮਤੀ ਪੰਦਰਾਂ ਸੌ ਨੌਂ ਹੀ ਖੇਤ ਦੇ ਵਿੱਚ ਲਾਉਣੀ ਹੈ ਬਾਸਮਤੀ ਵੱਢ ਕੇ। ਸੋ ਆਪਾਂ ਉੱਥੋਂ ਇੱਕ ਆਪਾਂ ਨੂੰ ਇੱਕ ਚੀਜ਼ ਦੇਖਣ ਨੂੰ ਮਿਲੀ ਵੀ ਜਿੰਨੇ ਵੀ ਜਿਹੜੇ ਕਿਸਾਨ ਭਰਾ ਹੁਣ ਮੰਡੀਆਂ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌਂ ਲੈ ਕੇ ਜਾ ਰਹੇ ਆ, ਉਹ ਕਾਹਲੀ ਦੇ ਵਿੱਚ ਬਾਸਮਤੀ ਗਿੱਲੀ ਪੱਕੀ ਵੱਢ ਕੇ ਮੰਡੀ ਦੇ ਵਿੱਚ ਵੇਚ ਕੇ ਦੁਬਾਰਾ ਜਿਹੜੀ ਬਾਸਮਤੀ ਪੰਦਰਾਂ ਸੌ ਨੌਂ ਉਹਨਾਂ ਨੇ ਟਰਾਂਸਪਲਾਂਟ ਕਰਨੀ, ਜਿਹਦੇ ਕਰਕੇ ਕਾਹਲੀ 'ਚ ਵੱਢਣ ਕਰਕੇ ਔਰ ਸੀਜ਼ਨ ਆਫ ਕਰਕੇ ਜਿਹੜਾ ਝੋਨੇ ਦਾ ਹੁਣ ਹਲ ਹਲੇ ਅਨੁਕੂਲ ਮੌਸਮ ਨਹੀਂ ਹੈਗਾ ਵੀ ਝੋਨੇ ਦੀ ਪਕਾਈ ਜਿਹੜੀ ਵਧੀਆ ਹੋ ਸਕੇ ਜਾਂ ਝੋਨੇ ਦੇ ਵਿੱਚ ਜਿਹੜੀ ਬਾਸਮਤੀ ਦੇ ਵਿੱਚ ਉਹ ਸੁਗੰਧ, ਉਹ ਖੁਸ਼ਬੂ ਹੈ ਜਿਹੜੀ ਹੁਣ ਪੈਦਾ ਹੋ ਸਕੇ, ਕਿਉਂਕਿ ਉਹ ਮੌਸਮ ਨਾਲ ਹੀ ਬਣਨਾ ਝੋਨੇ ਨੇ। ਬਾਸਮਤੀ ਦਾ ਜਦੋਂ ਜੇ ਕੋਈ ਵੀ ਝੋਨੇ ਦਾ ਮੌਸਮ ਹੈ, ਜਦੋਂ ਉਹਦਾ ਵਾਢੀ ਦਾ ਮੌਸਮ ਆਉਣਾ, ਉਹਨੇ ਉਦੋਂ ਹੀ ਕੁਆਲਿਟੀ ਆਪਣੀ ਦੇਣੀ ਹੈ। ਆਫ ਸੀਜ਼ਨ ਦੇ ਵਿੱਚ, ਆਫ ਹੁਣ ਦੇ ਮੌਸਮ ਦੇ ਵਿੱਚ ਝੋਨਾ ਜਿਹੜਾ ਬਾਈ ਕੁਆਲਿਟੀ ਪੈਦਾ ਨਹੀਂ ਕਰ ਸਕਦਾ ਆਪਣੇ ਆਪ ਦੇ ਵਿੱਚ, ਜਿਹਦੇ ਕਰਕੇ ਜਿਹੜੇ ਬਾਸਮਤੀ ਦੇ ਰੇਟ ਆ ਮੰਡੀਆਂ ਦੇ ਵਿੱਚ ਡਾਊਨ ਚੱਲ ਰਹੇ ਆ, ਕਿਉਂਕਿ ਬਾਸਮਤੀ ਦੇ ਵਿੱਚ ਕੁਆਲਿਟੀ ਨਹੀਂ ਆ ਰਹੀ। ਇੱਕ ਤਾਂ ਬਾਸਮਤੀ ਦੇ ਵਿੱਚ ਹੁਣ ਹਰਾ ਦਾਣਾ ਬਹੁਤ ਹੈ, ਇੱਕ ਜਿਹੜੇ ਬਾਸਮਤੀ ਹੈ ਕਾਹਲੀ ਦੇ ਵਿੱਚ ਵੱਢ ਕੇ ਬਾਸਮਤੀ ਮਸ਼ੀਨ ਹੈ ਜਿਹੜਾ ਉਹ ਟੋਟਾ ਬਹੁਤ ਕਰ ਰਹੀ ਹੈ। ਟੋਟੇ ਹੋਣੇ ਕਰਕੇ, ਬਾਸਮਤੀ ਦੇ ਵਿੱਚ ਕੱਚਾ ਦਾਣਾ ਹੋਣ ਕਰਕੇ, ਮੋਇਸਚਰ ਜ਼ਿਆਦਾ ਹੋਣ ਕਰਕੇ ਜਿਹੜੇ ਬਾਸਮਤੀ ਦੇ ਰੇਟ ਹੈ ਉਹ ਇਸ ਸਮੇਂ ਘੱਟ ਲੱਗ ਰਹੇ ਮੰਡੀ ਦੇ ਵਿੱਚ। ਬਾਕੀ ਜਿਹਦਾ ਸੀਜ਼ਨ ਆ ਗਿਆ ਜਦੋਂ ਬਾਸਮਤੀ ਦਾ, ਪ੍ਰੋਪਰ ਬਾਸਮਤੀ ਨੇ ਆਪਣਾ ਟਾਈਮ ਲੈ ਕੇ ਜਦੋਂ ਪੱਕਣਾ ਹੈ ਖੇਤ ਦੇ ਵਿੱਚ, ਕਿਉਂਕਿ ਉਦੋਂ ਬਾਸਮਤੀ ਵੱਢਣ ਦੇ ਵਿੱਚ ਬੰਦਾ ਕੋਈ ਵੀ ਆ ਜਾਂ ਆਪਣਾ ਪਰਮਲ ਝੋਨਾ ਵੀ ਲਾ ਲਓ, ਚਲੋ ਆਪਾਂ ਗੱਲ ਬਾਸਮਤੀ ਦੀ ਕਰ ਰਹੇ ਹਾਂ, ਉਦੋਂ ਕਿਸਾਨ ਆ ਜਿਹੜਾ ਕਾਹਲੀ ਨਹੀਂ ਕਰਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜਿਹੜਾ ਮੈਨੂੰ ਰੇਟ ਆ ਉਹ ਕੁਆਲਿਟੀ ਦਾ ਮਿਲਣਾ। ਸੋ ਵੱਧ ਤੋਂ ਵੱਧ ਉਦੋਂ ਕੋਸ਼ਿਸ਼ ਕਰਦਾ ਵੀ ਜੇ ਆਪਣੇ ਖੇਤ ਦੇ ਵਿੱਚ ਹਫ਼ਤਾ ਦਸ ਦਿਨ ਬਾਸਮਤੀ ਹੋਰ ਵੀ ਖੜ੍ਹੀ ਰਹਿ ਗਈ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਆਪਾਂ ਨੂੰ ਕੁਆਲਿਟੀ ਚਾਹੀਦੀ ਆ। ਉਦੋਂ ਚੰਗੀਆਂ ਚੰਗੀਆਂ ਸਪਰੇਆਂ ਕਰਦੇ ਹਾਂ ਆਪਾਂ, ਵਧੀਆ ਵਧੀਆ ਤਰੀਕੇ ਨਾਲ ਬਾਸਮਤੀ ਨੂੰ ਸਾਂਭਦੇ ਹਾਂ। ਸੋ ਇਸ ਕਰਕੇ ਹੁਣ ਜਿਹੜਾ ਕਿਸਾਨ ਹੈ ਇੱਕ ਭੱਜ ਦੌੜ ਦੇ ਵਿੱਚ ਜਿਹੜਾ ਬਾਸਮਤੀ ਵੱਢ ਰਿਹਾ, ਜਿਹੜੀ ਕੁਆਲਿਟੀ ਕੁਆਲਿਟੀ ਬਿਲਕੁਲ ਹੀ ਪੰਜਵੇਂ ਨੰਬਰ ਦੀ ਕੁਆਲਿਟੀ, ਚੌਥੇ ਪੰਜਵੇਂ ਨੰਬਰ ਦੀ ਕੁਆਲਿਟੀ ਬਾਸਮਤੀ ਦੀ ਮੰਡੀਆਂ ਦੇ ਵਿੱਚ ਜਾ ਰਹੀ ਹੈ, ਜਿਹਦਾ ਰੇਟ ਹਲੇ ਵੀ ਫੇਰ ਵੀ ਮੰਨ ਕੇ ਚਲੋ ਵੀ ਪਰਮਲ ਝੋਨੇ ਦੇ ਬਰਾਬਰ ਲੱਗ ਰਿਹਾ। ਜੇ ਆਪਾਂ ਸੀਜ਼ਨ ਦੇ ਵਿੱਚ ਗੱਲ ਕਰੀਏ, ਜਿਹੜਾ ਐਵਰੇਜ ਜਿਹੜਾ ਰੇਟ ਆਪਾਂ ਘੱਟ ਤੋਂ ਘੱਟ ਜੇ ਰੇਟ ਦੀ ਗੱਲ ਕਰੀਏ ਤਾਂ ਆਪਣਾ ਰੇਟ ਜਿਹੜਾ ਤਿੰਨ ਹਜ਼ਾਰ ਦੇ ਨੇੜੇ ਤੇੜੇ ਬਾਸਮਤੀ ਪੰਦਰਾਂ ਸੌ ਨੌ ਦਾ ਰਹਿਣਾ ਹੀ ਰਹਿਣਾ। ਹੋ ਸਕਦਾ ਵੀ ਬਹੁਤ ਹੀ ਟੌਪ ਦੀ ਕੁਆਲਿਟੀ ਹੋਵੇ, ਵਧੀਆ ਹੋਵੇ, ਉਹਦੇ ਤੋਂ ਅੱਪ ਹੋ ਸਕਦਾ, ਪਰ ਐਵਰੇਜ ਜਿਹੜਾ ਰੇਟ ਹੈ ਉਹ ਤਿੰਨ ਹਜ਼ਾਰ ਘੱਟੋ ਘੱਟ ਆਪਾਂ ਨੂੰ ਮਿਲੂਗਾ। ਸੋ ਇਸ ਕਰਕੇ ਬਾਈ ਘਬਰਾਉਣ ਦੀ ਲੋੜ ਨਹੀਂ ਹੈਗੀ। ਬਾਕੀ ਬਾਸਮਤੀ ਜਿਹੜੀ ਤੁਸੀਂ ਖੇਤ ਦੇ ਵਿੱਚ ਲਾਈ ਹੈ ਉਹ ਕੁਆਲਿਟੀ ਦੀ ਪੈਦਾ ਕਰੋ ਵਾਧੂ। ਉਹਦੇ 'ਤੇ ਕਹਿਣ ਦਾ ਮਤਲਬ ਹੈ ਵੀ ਕੋਈ ਇਨਸੈਕਟੀਸਾਈਡ ਜਿਹੜੀ ਆਪਣੀਆਂ ਕੀਟਨਾਸ਼ਕ ਸਪਰੇਆਂ ਉਹ ਨਾ ਕਰੋ, ਕਿਉਂਕਿ ਉਹ ਸਪਰੇਆਂ ਬਾਸਮਤੀ ਦੀ ਕੁਆਲਿਟੀ ਨੂੰ ਖਰਾਬ ਕਰਦੀਆਂ। ਅਤੇ ਦੂਜਾ ਵਾਧੂ ਜਿਹੜਾ ਯੂਰੀਆ, ਯੂਰੀਆ ਦੀ ਬਾਸਮਤੀ ਦੇ ਵਿੱਚ ਜੇ ਆਪਾਂ ਜ਼ਿਆਦਾ ਵਰਤੋਂ ਕਰਦੇ ਹਾਂ ਇਹਦਾ ਵੀ ਨੁਕਸਾਨ ਹੈ, ਕਿਉਂਕਿ ਇਹਦੇ ਯੂਰੀਏ 'ਤੇ ਜ਼ਿਆਦਾ ਕਲੋਰੋਫਿਲ ਹੋਣੇ ਕਰਕੇ, ਬੂਟੇ ਦੇ ਵਿੱਚ ਯੂਰੀਆ ਵੱਧ ਵਰਤਣੇ ਕਰਕੇ ਜਿੰਨੀਆਂ ਵੀ ਕੀਟ ਪਤੰਗਿਆਂ ਦੀ ਸਮੱਸਿਆ ਜਾਂ ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਬਲਾਈਟ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਉੱਲੀ ਦੀ ਸਮੱਸਿਆ ਆਪਣੇ ਖੇਤ ਦੇ ਵਿੱਚ ਵੱਧ ਆਊਗੀ ਜੇ ਆਪਾਂ ਯੂਰੀਆ ਵੱਧ ਵਰਤਿਆ। ਸੋ ਬਹੁਤ ਤਰੀਕੇ ਨਾਲ ਜਿਹੜੀਆਂ ਖਾਦ ਖੁਰਾਕਾਂ, ਬਹੁਤ ਤਰੀਕੇ ਨਾਲ ਜਿਹੜਾ ਬਾਸਮਤੀ ਨੂੰ ਆਪਣੇ ਖੇਤ ਦੇ ਵਿੱਚ ਪੈਦਾ ਕਰੋ। ਪੰਦਰਾਂ ਸੌ ਨੌ ਤੁਹਾਨੂੰ ਬਿਲਕੁਲ ਨਹੀਂ ਘਾਟਾ ਪਾਉਂਦੀ ਹੈਗੀ। ਪਰਮਲ ਤੋਂ ਤਾਂ ਕਦੇ ਵੀ ਘਾਟਾ ਅੱਜ ਤੱਕ ਪੰਦਰਾਂ ਸੌ ਨੌ ਨੇ ਨਹੀਂ ਪਾਇਆ, ਜੇ ਆਪਣੇ ਖੇਤ ਦੇ ਵਿੱਚ ਵਧੀਆ ਆਪਾਂ ਬਾਸਮਤੀ ਦਾ ਝਾੜ ਲੈ ਲਿਆ। ਝਾੜ ਹੁਣ ਇਹ ਤਾਂ ਹੈ ਨਹੀਂ ਵੀ ਹਰੇਕ ਕਿਸਾਨ ਆ ਬਾਈ ਦਿਲ ਕਰਦਾ ਵੀ ਹਾਂ ਵੀ ਆਪਾਂ ਵਧੀਆ ਬਾਸਮਤੀ ਕਰੀਏ, ਪਰ ਕਈ ਬੰਦੇ ਕਾਹਲੀ ਦੇ ਵਿੱਚ ਕੀ ਕਰਦੇ ਆ, ਦੇਖੋ ਦੇਖ ਜਿੱਦਾਂ ਆਪਾਂ ਪਰਮਲ ਝੋਨੇ ਦੇ ਵਿੱਚ ਚੀਜ਼ਾਂ ਵਰਤ ਲੈਂਦੇ, ਉਹੀ ਆਪਾਂ ਬਾਸਮਤੀ ਦੇ ਥੋੜ੍ਹਾ ਬਾਸਮਤੀ ਦੇ ਵਿੱਚ ਹਟ ਕੇ ਆਪਾਂ ਨੂੰ ਜਿਹੜੀ ਖਾਦ ਖੁਰਾਕਾਂ ਆਪਾਂ ਨੂੰ ਤਰੀਕੇ ਨਾਲ ਪਾਉਣੀ ਚਾਹੀਦੀਆਂ, ਕਿਉਂਕਿ ਪਰਮਲ ਝੋਨੇ ਨਾਲੋਂ ਜਿਹੜੀ ਬਾਸਮਤੀ ਕੋਈ ਵੀ ਹੋਵੇ ਉਹ ਨਾਜ਼ੁਕ ਹੁੰਦੀ ਆ। ਸੋ ਇਹਦੇ 'ਤੇ ਆਪਾਂ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਆ। ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਜੇ ਮੌਸਮ ਵੱਢਣ ਤੱਕ ਸਹੀ ਰਿਹਾ, ਕੋਈ ਬਿਮਾਰੀ ਜਾਂ ਕਿਸੇ ਮੌਸਮ ਦੀ ਮਾਰ ਨਾ ਪਈ, ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਜਿਹੜੀ ਪੰਦਰਾਂ ਸੌ ਨੌ ਬਾਸਮਤੀ ਹੈ ਜਾਂ ਹੋਰ ਬਾਸਮਤੀਆਂ ਤੁਹਾਡੇ ਚੰਗਾ ਝਾੜ ਅਤੇ ਚੰਗਾ ਤੁਹਾਨੂੰ ਮੁਨਾਫਾ ਖੇਤ ਦੇ ਵਿੱਚ ਜ਼ਰੂਰ ਦੇ ਕੇ ਜਾਣਗੀਆਂ। ਸੋ ਹਲੇ ਇੰਨਾ ਤੱਤੇ ਚੱਲ ਕੇ ਤੁਸੀਂ ਜਿਹੜੀਆਂ ਵੀਡੀਓ ਆ ਰਹੀਆਂ ਵੀ ਰੇਟ ਘੱਟ ਗਿਆ ਜਾਂ ਕਿਸਾਨਾਂ ਨੂੰ ਬਾਸਮਤੀ ਇਸ ਵਾਰ ਬਰਬਾਦ ਕਰ ਦੂਗੀ ਜਾਂ ਉਹ ਕਰ ਦੂਗੀ, ਇੱਦਾਂ ਦੀ ਬਾਈ ਕੋਈ ਗੱਲ ਨਹੀਂ ਹੈਗੀ। ਤੁਸੀਂ ਖੁਦ ਸਮਝਦਾਰ ਆ ਵੀ ਹਲੇ ਮੰਡੀ ਦੇ ਵਿੱਚ ਕੁਆਲਿਟੀ ਨਹੀਂ ਜਾ ਰਹੀ, ਕੁਆਲਿਟੀ ਦਾ ਹੀ ਆਪਾਂ ਨੂੰ ਜਿਹੜਾ ਬਾਸਮਤੀ ਦਾ ਰੇਟ ਮਿਲਣਾ ਮੰਡੀ ਦੇ ਵਿੱਚ। ਸੋ ਬਾਕੀ ਜਿਹੜੇ ਭਰਾ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.